ਕੁਝ ਨੌਜਵਾਨਾਂ ਨੇ ਆਪਣੇ ਦਾਦੇ ਦੀ ਬੇਇੱਜ਼ਤੀ ਦਾ ਬਦਲਾ ਲੈਣ ਲਈ ਇੱਕ ਘਰ ਤੇ ਹਮਲਾ ਕਰ ਦਿੱਤਾ। ਘਟਨਾ ਫਾਜ਼ਿਲਕਾ ਦੇ ਪਿੰਡ ਰਾਮਨਗਰ ਜਟਵਾਲੀ ਦੀ ਹੈ। ਹਮਲੇ 'ਚ ਦੋ ਲੋਕ ਜ਼ਖਮੀ ਹੋਏ ਨੇ। ਪੁਲਿਸ ਨੇ ਮਾਮਲੇ ਵਿੱਚ ਗਿਆਰਾਂ ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਹੈ ਅਤੇ ਤਿੰਨ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਮੁਤਾਬਕ ਸ਼ਿਕਾਇਤਕਰਤਾ ਦੇ ਪਿਤਾ ਅਤੇ ਮੁਲਜ਼ਮਾਂ ਦੇ ਦਾਦਾ ਵਿਚਾਲੇ ਕਹਾ ਸੁਣੀ ਹੋਈ ਸੀ, ਜਿਸ ਤੋਂ ਬਾਅਦ ਇਹ ਘਟਨਾਕ੍ਰਮ ਵਾਪਰਿਆ।
ਰਾਜਪਾਲ ਸਿੰਘ ਪੁੱਤਰ ਕੁੰਦਨ ਸਿੰਘ ਵਾਸੀ ਪਿੰਡ ਰਾਮਨਗਰ ਉਰਫ ਜੱਟ ਵਾਲੀ ਆਪਣੇ ਘਰੇ ਰਾਤ ਨੂੰ ਸੁੱਤੇ ਪਏ ਸੀਗੇ। ਰਾਤ ਨੂੰ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਦਾ ਟਾਈਮ ਸੀਗਾ, ਤਾਂ ਇੱਕ ਬੋਬੀ ਸਿੰਘ, ਸ਼ਿੰਦਰਪਾਲ ਸਿੰਘ, ਬਲਵੰਤ ਸਿੰਘ ਤੇ ਨਾਲ ਅੱਠ ਨੌਂ ਬੰਦੇ ਹੋਰ ਰਾਤ ਨੂੰ ਉਹਨਾਂ ਦੇ ਘਰੇ ਇਹਨਾਂ ਦੇ ਹਮਲਾ ਕਰ ਦਿੱਤਾ ਸੀ ਤੇ ਮਾਰਕੁੱਟ ਕੀਤੀ ਸੀ, ਸੱਟਾਂ ਮਾਰੀਆਂ ਸੀ। ਉਹ ਆ ਕੇ ਇੱਥੇ ਦਾਖਲ ਵੀ ਹੋਏ ਸੀਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਬੰਦੇ ਕਿਹੜੇ ਆ। ਉਹ ਕਹਿੰਦੇ ਵੀ ਅਸੀਂ, ਸਾਨੂੰ ਲਿਖਾਇਆ ਸੀਗਾ ਵੀ ਇਹਨਾਂ ਅਸੀਂ ਫੋਨ ਤੇ ਗੱਲਬਾਤ ਹੋਈ ਸੀ, ਕਹਿੰਦੇ ਸੀ ਅਸੀਂ ਸਾਰੇ ਬੰਦੇ ਟਰੇਸ ਕਰਕੇ ਬੰਦਿਆਂ ਦੇ ਨਾਂ ਲਿਖਾਵਾਂਗੇ, ਐਵੇਂ ਅਸੀਂ ਕਿਸੇ ਦੇ ਖਿਲਾਫ ਗਲਤ ਪਰਚਾ ਦਰਜ ਨਹੀਂ ਕਰਾਉਣਾ। ਜਿੱਥੇ ਕਿ ਇਹਨਾਂ ਨੂੰ ਕੱਲ੍ਹ ਪਤਾ ਲੱਗਾ ਸੀਗਾ ਵੀ ਆਹ ਬੰਦੇ ਹੈਗੇ ਆ ਤੇ ਇਹਨਾਂ ਬੰਦਿਆਂ ਨੇ ਸਾਡੇ ਤੇ ਵਾ- ਵਾਰਦਾਤ ਕੀਤੀ ਸੀ ਚੌਵੀ ਪੰਜ ਨੂੰ, ਤੇ ਜਿਨ੍ਹਾਂ ਤੇ ਪਰਚਾ ਦਰਜ ਕੀਤਾ ਗਿਆ ਜੀ। ਮੁਕੱਦਮਾ ਨੰਬਰ ਅਠਾਨਵੇਂ ਮਿਤੀ ਅੱਠ ਛੇ ਦੋ ਹਜ਼ਾਰ ਚੌਵੀ ਅੰਡਰ ਧਾਰਾ ਤਿੰਨ ਸੌ ਤੇਈ, ਚਾਰ ਸੌ ਅਠਵੰਜਾ, ਤਿੰਨ ਸੌ ਉਨਾਸੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਪੀ ਐਸ ਥਾਣਾ ਸਦਰ ਫਾਜ਼ਿਲਕਾ ਦਰਜ ਰਜਿਸਟਰ ਕੀਤਾ ਗਿਆ, ਜਿਨ੍ਹਾਂ 'ਚ ਬੋਬੀ ਸਿੰਘ, ਸ਼ਿੰਦਰਪਾਲ ਸਿੰਘ ਤੇ ਬਲਵੰਤ ਸਿੰਘ ਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ। ਬਾਕੀ ਦੋਸ਼ੀਆਂ ਦੀ ਵੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਕਰਕੇ ਮੁਕੱਦਮੇ ਦਾ ਨਿਪਟਾਰਾ ਕੀਤਾ ਜਾਊਗਾ। ਇਹਨਾਂ ਦੇ ਪਹਿਲਾਂ ਨਾ ਜਿਹੜਾ ਰਾਜਪਾਲ ਹੈ ਨਾ, ਰਾਜਪਾਲ ਦੇ ਫਾਦਰ ਦੀ ਤੇ ਉਹਨਾਂ ਦੇ ਦਾਦੇ ਦੀ ਕਿਤੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਸੀਗੀ। ਉਸ ਚੀਜ਼ ਨੂੰ ਲੈ ਕੇ ਅਗਾਂਹ ਇਹਨਾਂ ਦੇ ਪੋਤਰੇ ਨਾਲ ਹੋਰ ਬੰਦਿਆਂ ਨੂੰ ਲੈ ਕੇ ਤੇ ਇਹਨਾਂ ਦੇ ਘਰੇ ਜਾ ਕੇ ਰਾਤ ਨੂੰ ਹਮਲਾ ਕਰਤਾ ਸੀ ਤੇ ਨਾਲ ਹੀ ਇਹਨਾਂ ਦਾ ਇੱਕ ਮੋਬਾਈਲ ਚੱਕ ਕੇ ਲੈ ਗਏ ਸੀਗੇ ਤੇ ਸੱਟਾਂ ਮਾਰ ਗਏ ਸੀ।